ਹਾਂਜੀ, ਸਵਾਗਤ ਹੈ ਪਸ਼ੂ ਪਾਲਕ ਵੀਰੋ ਫਿਰ ਤੋਂ। ਅੱਜ ਮੈਂ ਇੱਧਰ ਹਰਿਆਣਾ ਵੱਲ ਆਇਆ ਸੀ, ਹਰਿਆਣੇ ਏਰੀਏ 'ਚ, ਸਰਸਾ ਜ਼ਿਲ੍ਹੇ 'ਚ, ਤੇ ਇੱਥੇ ਇਹਨਾਂ ਦੇ ਵੀਰਾਂ ਦੇ ਪਸ਼ੂਆਂ ਨੂੰ ਕਾਫੀ ਪ੍ਰੋਬਲਮਾਂ ਸੀ। ਛੋਟੇ ਫਾਰਮਰ ਨੇ, ਜਿਸ ਤਰ੍ਹਾਂ ਆਮ ਪਿੰਡਾਂ ਵਿੱਚ ਹੁੰਦੇ ਨੇ ਪੰਜ ਦਸ ਪਸ਼ੂਆਂ ਵਾਲੇ, ਅੱਠ ਦਸ ਪਸ਼ੂਆਂ ਵਾਲੇ, ਬਾਰਾਂ ਪਸ਼ੂਆਂ ਵਾਲੇ। ਇੱਧਰ ਜ਼ਿਆਦਾ ਵੱਡੇ ਫਾਰਮ ਨਹੀਂ ਹੈ ਇਸ ਏਰੀਏ 'ਚ। ਆਪਾਂ ਦੋ ਚਾਰ ਗੱਲਾਂ ਕਰਦੇ ਹਾਂ ਵੀਰ ਨਾਲ, ਭੈਣ ਜੀ ਨਾਲ, ਵੀ ਕੀ ਇਹਨਾਂ ਨੂੰ ਫਰਕ ਲੱਗਿਆ, ਇਹਨਾਂ ਨੇ ਕਿਵੇਂ ਆਪਾਂ ਨੂੰ ਬੁਲਾਇਆ ਸੀ। ਤੇ ਆਓ ਆਪਾਂ ਮਿਲਦੇ ਹਾਂ। ਹਾਂਜੀ, ਸਤਿ ਸ੍ਰੀ ਅਕਾਲ ਭੈਣ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ। ਸਤਿ
ਹਾਂਜੀ, ਅਹ ਤੁਸੀਂ ਕਿਸ ਤਰ੍ਹਾਂ ਬਾਈ ਜੀ, ਭੈਣ ਜੀ, ਤੁਸੀਂ ਕਿਸ ਤਰ੍ਹਾਂ ਸਾਨੂੰ ਇੰਨੀ ਦੂਰੋਂ ਕਾਲ ਕਰੀ, ਕਿਵੇਂ ਤੁਸੀਂ ਬੁਲਾਇਆ, ਕਿਵੇਂ ਤੁਹਾਡਾ?
ਅਸੀਂ ਵੀਰ ਜੀ ਤੁਹਾਡੀਆਂ ਵੀਡੀਓ ਦੇਖਦੇ ਆਂ ਤੇ ਉਹਦੇ ਤੇ ਬਹੁਤ ਸੋਹਣੀ ਜਾਣਕਾਰੀ ਦਿੰਦੇ ਤੁਸੀਂ, ਤੇ ਸਾਨੂੰ ਯਕੀਨ ਹੋ ਗਿਆ ਵੀ ਹਾਂ, ਸਾਨੂੰ ਬੁਲਾਉਣਾ ਚਾਹੀਦਾ ਤੁਹਾਨੂੰ।
ਹਾਂਜੀ, ਠੀਕ ਹੈ।
ਤੇ
ਅਹ ਆਪਣਾ ਕਿਹੜਾ ਜੀ ਇਹ ਪਿੰਡ ਆ ਤੁਹਾਡੀ, ਦੱਸੋ ਆਪਣਾ ਨਾਮ ਜ਼ਿਲ੍ਹਾ।
ਸਾਡਾ ਪਿੰਡ ਕਿੰਗਰੇ ਹੈ ਜੀ, ਜ਼ਿਲ੍ਹਾ ਸਿਰਸਾ, ਡੱਬਵਾਲੀ ਦੇ ਨੇੜੇ ਪੈ ਜਾਂਦਾ ਜੀ।
ਹਾਂਜੀ, ਹਰਿਆਣਾ ਜੀ। ਠੀਕ ਹੈ ਜੀ।
ਹਾਂਜੀ, ਹਰਿਆਣਾ 'ਚ।
ਅਹ ਕੀ ਪ੍ਰੋਬਲਮ ਸੀ ਭੈਣ ਜੀ ਤੁਹਾਡੀਆਂ ਗਾਵਾਂ ਨੂੰ ਜ਼ਿਆਦਾ?
ਸਾਨੂੰ ਤਾਂ ਜੀ ਜਿੱਥੋਂ ਤੱਕ ਸਾਨੂੰ ਪਤਾ ਸੀਗਾ, ਸਾਨੂੰ ਤਾਂ ਰਿਪੀਟਰ ਦਾ ਤੇ ਫੈਟ ਦਾ ਹੀ ਪ੍ਰੋਬਲਮ ਸੀਗੀ, ਜਿੱਥੋਂ ਆਪਾਂ ਬਾਈ ਜੀ ਨੂੰ ਗੱਲ ਕਰੀ।
ਫੈਟ ਕਿੰਨੀ ਕੁ ਫੈਟ ਆਉਂਦੀ ਸੀ ਇਹ ਗਾਂ ਦੀ, ਤੁਸੀਂ ਜਿਵੇਂ ਦੱਸਿਆ ਮੈਨੂੰ?
ਇੱਕ ਛੇ ਤੋਂ ਲੈ ਕੇ ਵੀਰ ਜੀ ਦੋ ਤੱਕ ਮਸਾਂ ਹੀ ਪਹੁੰਚਦੀ ਸੀਗੀ।
ਠੀਕ ਹੈ, ਫੈਟ ਦੀ ਬਹੁਤ ਵੱਡੀ ਪ੍ਰੋਬਲਮ ਸੀ।
ਹਾਂਜੀ।
ਅਹ ਤੁਸੀਂ ਮੈਨੂੰ ਫੋਨ ਤੇ ਗੱਲਾਂ ਕਹੀਆਂ, ਮੈਂ ਤੁਹਾਨੂੰ ਕਿਹਾ ਵੀ ਤੁਸੀਂ ਆਹ ਆਹ ਟੈਸਟ ਕਰਵਾ ਕੇ ਦੇਖ ਲਓ।
ਹਾਂ, ਹਾਂਜੀ
ਉਹ ਗੱਲਾਂ ਤੋਂ ਵੀ ਆ ਕੇ ਇਹਨਾਂ ਦੀ ਪ੍ਰੋਬਲਮਸ ਹੋਰ ਨਿਕਲੀਆਂ। ਹੋਰ ਤੁਹਾਨੂੰ ਨਵਾਂ ਕੀ ਸਿੱਖਣ ਨੂੰ ਮਿਲਿਆ ਜੀ ਮੈਨੂੰ ਆਪਾਂ ਨੂੰ ਬੁਲਾ ਕੇ?
ਹਾਂਜੀ। ਸਾਨੂੰ ਜੀ ਬਹੁਤ ਕੁਝ ਸਿੱਖਣ ਨੂੰ ਮਿਲਿਆ। ਸਾਨੂੰ ਮੰਨ ਲਓ ਅਹ, ਪਸ਼ੂਆਂ ਦਾ ਸਾਡੇ ਦਾ ਰੂਮਨ ਟੈਸਟ ਕਰਵਾਏ ਗਏ ਤੇ ਉਹਦੇ ਚ ਮੰਨ ਲਓ ਪੀਐਚ ਦੀ ਪ੍ਰੋਬਲਮ ਸੀਗੀ।
ਪੀਐਚ ਘੱਟ ਆਇਆ। ਸਭ ਨੂੰ ਵੱਡੀ ਸਮੱਸਿਆ ਤੁਹਾਨੂੰ ਮੈਂ ਕਿਹੜੀ ਕਹੀ ਸੀ ਆਉਣ ਸਾਰ?
ਸਾਨੂੰ ਚਿਚੜਾਂ ਦੀ ਜ਼ਿਆਦਾ ਦੱਸਿਆ ਸੀ ਜੀ ਵੀ ਚਿਚੜਾਂ ਦੇ ਕਾਰਨ ਬਹੁਤ ਸਾਰੀਆਂ ਬਿਮਾਰੀਆਂ ਨੇ ਜਿਹੜੀਆਂ ਲੱਗ ਰਹੀਆਂ ਨੇ।
ਹਾਂ ਹਾਂ ਲੱਗ ਰਹੀਆਂ ਨੇ। ਜਿਵੇਂ ਮੈਂ ਹੋਰ ਵੀ ਵੀਡੀਓ ਵਿੱਚ ਦੱਸਦਾ ਰਹਿਣਾ ਵੀ ਚਿੱਚੜਾਂ ਨਾਲ, ਚਿੱਚੜਾ ਜੋ ਉਹ ਸੌ ਬਿਮਾਰੀ ਦਾ ਘਰ ਆ। ਜੇ ਤੁਹਾਡੇ ਪਸ਼ੂ ਨੂੰ ਚਿੱਚੜ ਲੱਗ ਗਏ, ਹੋਮੋਪ੍ਰੋਟੋਜੋਆ ਪੋਜ਼ਿਟਿਵ ਹੋ ਗਿਆ ਪਸ਼ੂ, ਪੈਰਾਸਾਈਟ ਇੱਕ ਵਾਰ ਲੱਗ ਗਿਆ, ਉਹ ਲਾਈਫ ਟਾਈਮ ਬਲੱਡ ਚੋਂ ਨਹੀਂ ਜਾਂਦਾ। ਇੱਕ ਵਾਰ ਚਿੱਚੜ ਲੱਗ ਗਿਆ ਤਾਂ ਉਹ ਲਾਈਫ ਟਾਈਮ ਨੂੰ ਉਹਨੇ ਪੈਰਾਸਾਈਟ ਲਾਈਫ ਟਾਈਮ ਲਈ ਉਹਨੂੰ ਇਫੈਕਟਿਵ ਕਰਤਾ, ਉਹਨੇ ਖਹਿੜਾ ਨਹੀਂ ਛੱਡਣਾ ਉਹਦੇ ਸਾਰੀ ਉਮਰ। ਪਰ ਉਹਨੂੰ ਇੱਕ ਵਾਰ ਆਪਾਂ ਦਬਾ ਕੇ ਉਹਦਾ ਸਹੀ ਟ੍ਰੀਟਮੈਂਟ ਕਰਕੇ ਉਸ ਤੋਂ ਬਾਅਦ ਜੇ ਆਪਾਂ ਖੁਰਾਕ ਸਹੀ ਰੱਖ ਲਾਂਗੇ ਤਾਂ ਆਪਾਂ ਉਹ ਬਿਮਾਰੀ ਆਉਣ ਤੋਂ ਰੋਕ ਸਕਦੇ ਹਾਂ। ਜੇ ਪੈਰਾਸਾਈਟ ਉਹ ਲੱਗ ਗਿਆ, ਹੋਮੋਪ੍ਰੋਟੋਜੋਆ ਪੋਜ਼ਿਟਿਵ ਹੋ ਗਿਆ ਪਸ਼ੂ, ਉਸ ਤੋਂ ਬਾਅਦ ਉਹਨੂੰ ਸੌ ਬਿਮਾਰੀਆਂ ਲੱਗਣਗੀਆਂ। ਜਿਸ ਤਰ੍ਹਾਂ ਖੂਨ ਤਾਂ ਘਟਣਾ ਹੀ ਆ, ਐਨਾਪਲਾਜ਼ਮਾ ਥਲੇਰੀਆ ਹੁੰਦਾ ਹੀ ਹੈ। ਉਸ ਤੋਂ ਬਾਅਦ ਮਸਟੈਟਸ ਆਉਂਦੀ ਹੈ ਵਾਰ-ਵਾਰ, ਉਹਨੇ ਰਿਪੀਟਰ ਹੋ ਜਾਣਾ, ਗੱਭ ਨਹੀਂ ਰਹਿਣਾ, ਉਹਨੇ ਲੈਮਨੈਸ ਵੱਲ ਵੀ ਚਲੇ ਜਾਣਾ, ਲੰਗੜਾਪਣ ਆਉਣਾ ਸ਼ੁਰੂ ਹੋ ਜਾਣਾਗਾ। ਔਰ ਦੂਸਰੀ ਵੱਡੀ ਪ੍ਰੋਬਲਮ ਜਿਹੜੀ ਇਹਨਾਂ ਦੇ ਆ ਰਹੀ ਸੀ ਉਹ ਸੀ ਖੁਰਾਕ ਦੀ। ਖੁਰਾਕ ਜਿੰਨੇ ਵੀ ਜਿਵੇਂ ਇਹਨਾਂ ਦੀਆਂ ਗਾਵਾਂ ਨੇ ਅਠਾਈ ਤੀਹ ਤੀਹ ਲੀਟਰ ਵਾਲੀਆਂ, ਇਸ ਤੋਂ ਵੱਧ ਦੁੱਧ ਵਾਲੀਆਂ ਹੈਗੀਆਂ ਨੇ ਗਾਵਾਂ, ਪਰ ਇਹਨਾਂ ਨੇ ਅਠਾਈ ਤੀਹ ਵੱਧ ਤੋਂ ਵੱਧ ਲਿਆਗਾ। ਗਾਵਾਂ ਉਹ ਚਾਲੀ ਪੰਤਾਲੀ ਲੀਟਰ ਵਾਲੀਆਂ ਵੀ ਹੈਗੇ ਨੇ। ਉਹ ਉਹਨਾਂ ਦੀ ਜੋ ਰਿਕੁਆਇਰਮੈਂਟ ਸੀ ਉਹਨਾਂ ਦੀ ਨਹੀਂ ਪੂਰੀ ਹੋਈ, ਫੀਡ ਖੁਰਾਕ ਉਸ ਲੈਵਲ ਦੀ ਨਹੀਂ ਮਿਲੀ, ਉਸ ਲੈਵਲ ਦੇ ਪ੍ਰੀਮੈਕਸ ਨਹੀਂ ਮਿਲੇ, ਤਾਂ ਅੱਜ ਪਸ਼ੂਆਂ ਦਾ ਇਹ ਹਾਲ ਹੋ ਗਿਆ ਵੀ ਸੂਈਆਂ ਨੂੰ ਉਹਨਾਂ ਨੂੰ ਅੱਠ ਅੱਠ ਦਸ ਦਸ ਮਹੀਨੇ ਹੋ ਗਏ, ਦੁਬਾਰਾ ਉਹ ਗੱਭ ਨਹੀਂ ਰਹੀਆਂ, ਔਰ ਕਿਸੇ ਨੂੰ ਮਸਟੈਟਸ ਆਈ ਜਾਂਦੀ ਆ, ਕੋਈ ਰਿਪੀਟਰ ਹੋਈ ਪਈ ਆ, ਕਿਸੇ ਦੀ ਫੈਟ ਨਹੀਂ ਆ ਰਹੀ, ਜਿਵੇਂ ਗੱਲ ਕਰਦੇ ਆ। ਠੀਕ ਹੈ ਜੀ, ਐਵੇਂ ਨੇ ਸਾਰੀਆਂ ਗੱਲਾਂ।
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਮਿਸਟਾਈਟਸ ਵੀ ਬਹੁਤ ਵਾਰੀ ਆਈ ਹੈ ਜੀ ਸਾਡੀਆਂ ਗਾਵਾਂ ਨੂੰ, ਇੱਕ ਨੂੰ ਤਾਂ ਚਾਰ ਵਾਰੀ ਆ ਚੁੱਕੀ ਹੈ, ਇੱਕ ਨੂੰ ਇੱਕ ਵਾਰੀ ਆ ਚੁੱਕੀ ਹੈ।
ਹੂੰ ਹਾਂ, ਜਿਹੜੇ ਆਪਾਂ ਪੀਐਚ ਟੈਸਟ ਕਰੇ ਨਾ ਰੋਮਨ ਦੇ, ਉਹ ਉਹੀ ਕਾਰਨ ਆ ਵੀ ਐਸਿਡੋਸਿਸ ਆਪਾਂ ਦੇਖੀ, ਉੱਥੇ ਪੀਐਚ ਕਿਸੇ ਦਾ ਸਾਢੇ ਪੰਜ ਆ ਰਿਹਾ।
ਹਾਂਜੀ।
ਔਰ ਗਲੂਕੋਜ਼ ਇੱਕ ਗਾਂ ਦਾ ਆਪਾਂ ਟੈਸਟ ਕਰਿਆ, ਉਹ ਭੈਣ ਜੀ ਕਿੰਨਾ ਆਇਆ, ਤੁਸੀਂ ਯਾਦ ਆ ਤੁਹਾਡੇ ਜਾਂ ਆਪਾਂ ਕਰਿਆ ਹੁਣ ਟੈਸਟ?
ਗਲੂਕੋਜ਼ ਚੌਵੀ ਸੀ ਜੀ ਇੱਕ ਦਾ।
ਹਾਂ, ਜਿਹੜਾ ਚੌਵੀ ਪੱਚੀ ਗਲੂਕੋਜ਼ ਪਰ ਡੈਸੀਲੀਟਰ ਆਇਆਗਾ, ਇਸ ਦਾ ਮਤਲਬ ਉਹ ਕੀਟੋਸਿਸ ਵੀ ਪੋਜ਼ਿਟਿਵ ਆ।
ਜੋ ਅਹ, ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਉਹਦੀ ਜੜ ਐਸਿਡੋਸਿਸ ਹੀ ਹੈ। ਜੇ ਰੂਮਨ ਸਹੀ ਨਹੀਂ ਹੈ, ਉਹਦਾ ਮਿਹਦਾ ਠੀਕ ਨਹੀਂ ਹੈ, ਤੇਜ਼ਾਬੀਪਨ ਵੱਲ ਚੱਲ ਰਿਹਾ, ਜਿਹੜੀ ਵੀ ਆਪਾਂ ਉਹਨੂੰ ਖੁਰਾਕ ਦੇਵਾਂਗੇ ਉਹਨੂੰ ਓਨੀ ਲੱਗਣੀ ਹੀ ਨਹੀਂ, ਉਹ ਬਾਈਪਾਸ ਹੋ ਜਾਣੀ ਆ, ਅਬਜ਼ੌਰਬ ਨਹੀਂ ਹੋਣੀ। ਜੇ ਕੋਈ ਮਿਨਰਲ ਵਿਟਾਮਿਨ ਦੇਵਾਂਗੇ, ਉਹ ਵੀ ਅਬਜ਼ੌਰਬ ਨਹੀਂ ਹੋਣਾ। ਤੇ ਵੀਡੀਓ ਬਣਾਉਣ ਦਾ ਮਕਸਦ ਮੇਰਾ ਇਹ ਸੀ ਵੀ ਇੰਨੀ ਦੂਰੋਂ ਵੀਰਾਂ ਨੇ ਦੇਖ ਕੇ ਬੁਲਾਇਆ, ਜਿਹੜੇ ਹੁਣ ਮੈਂ ਦੇਖਦਾ ਵੀ ਇੱਧਰਲਾ ਏਰੀਆ ਜਾਂ ਹੋਰ ਕੋਈ ਵੀ ਦੂਰ ਦੇ ਏਰੀਏ ਨੇ ਜਾਂ ਛੋਟੇ ਫਾਰਮਰ ਨੇ, ਉਹਨਾਂ ਨੂੰ ਕਮੀ ਆ ਤਾਂ ਅਵੇਅਰਨੈਸ ਦੀ ਕਮੀ ਆ। ਜੇ ਹੋਰ ਵੀ ਛੋਟੇ ਫਾਰਮਰ ਵੀਰ ਜਿਹੜੇ ਮੇਰੇ ਜਿਹੜੇ ਮੇਰੀਆਂ ਵੀਡੀਓ ਦੇਖਦੇ ਨੇ ਜਾਂ ਵੱਡੇ ਫਾਰਮਰ ਵੀਰ ਨੇ ਜਿਹੜੇ ਜਾਣਕਾਰੀ ਪੱਖੋਂ ਮਾਤ ਖਾਂਦੇ ਨੇ, ਇਹਨਾਂ ਗੱਲਾਂ ਦਾ ਨਹੀਂ ਪਤਾ, ਤਾਂ ਤੁਸੀਂ ਸਾਡੇ ਨਾਲ ਜੁੜੋ, ਮੈਪਲੀ ਡੈਰੀ ਸੋਲੂਸ਼ਨ ਨਾਲ ਜੁੜੋ। ਅਸੀਂ ਫਾਰਮ ਵਿਜ਼ਿਟ ਵੀ ਕਰਦੇ ਹਾਂ, ਆ ਕੇ ਸਮਝਾਉਂਦੇ ਵੀ ਹਾਂ, ਕੈਂਪ ਵੀ ਲਾਉਂਦੇ ਹਾਂ, ਜੇ ਪੋਸੀਬਲ ਹੋਵੇ ਤਾਂ ਵੱਡੇ ਸੈਮੀਨਾਰ ਵੀ ਕਰਵਾਉਂਦੇ ਹਾਂ ਕੰਪਨੀ ਵੱਲੋਂ। ਤੇ ਹੋਰ ਵੀ ਆਪਾਂ ਫਿਰ ਬਾਕੀ ਜਿਹੜੀ ਫੀਡ ਆ ਗਈ, ਫੀਡ ਪਾਉਣ ਬਾਰੇ ਬਾਅਦ ਚੋਂ ਕਹਿੰਦੇ ਆ, ਪਹਿਲਾਂ ਆਪਾਂ ਪੀਐਸਪੀ ਤੇ ਕੰਮ ਕਰਦੇ ਆ। ਮੈਪਲੀ ਦਾ ਇਹੀ ਥਿਉਰੀ ਆ ਵੀ ਪੀਐਸਪੀ ਮਤਲਬ ਪ੍ਰੋਬਲਮ ਸੋਲਵ ਪ੍ਰੋਡਕਟ। ਫਿਰ ਅਸੀਂ ਪ੍ਰੋਡਕਟ ਦਿਖਾਉਂਦੇ ਆ ਵੀ ਸਾਡਾ ਪ੍ਰੋਡਕਟ ਆ, ਫੀਡ ਆ ਗਈ, ਪਹਿਲਾਂ ਉਹਦੀ ਪ੍ਰੋਬਲਮ ਸੋਲਵ ਕਰਦੇ ਆ। ਠੀਕ ਹੈ ਜੀ, ਵੀਡੀਓ ਵਿੱਚ ਜੁੜੇ ਰਹਿਣ ਲਈ ਧੰਨਵਾਦ। ਹਾਂਜੀ, ਧੰਨਵਾਦ ਬਾਈ ਜੀ, ਧੰਨਵਾਦ ਭੈਣ ਜੀ ਤੁਹਾਡਾ ਵੀ ਬਹੁਤ ਬਹੁਤ।
Thank you, thank you.
ਅ, ਜੇ ਚੰਗੀ ਲੱਗੀ ਵੀਡੀਓ, ਲਾਈਕ ਸ਼ੇਅਰ ਕਰਨਾ, ਕਮੈਂਟ ਕਰਨਾ। ਧੰਨਵਾਦ।